ਕਿ ਦਿਨ ਛੋਟੇ ਰਾਤਾਂ ਵੱਡੀਆਂ ਨੇ, ਖੇਡ ਪ੍ਰਮੋਟਰਾਂ ਨੇ ਖਿਡਾਰੀਆਂ ਨੂੰ ਵੱਡੀਆਂ।
ਵਿਧਾਇਕ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ ਇਸ ਇਲਾਕੇ ਦੇ ਵਧੀਆ ਆਲੂ ਪ੍ਰਧਾਨ।
ਪ੍ਰਮੋਟਰ ਝੋਟੇ ਪ੍ਰਮੋਟਰਾਂ ਨੇ ਉਹ ਤਾਂ ਵੀਰ ਹੈ ਔਰ ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਇੱਕ ਵਾਰੀ
ਦਾ ਧੰਨਵਾਦ ਹੈ। ਡਾਕਟਰ ਸਿੰਘ ਜੀ, ਪ੍ਰੋਫੈਸਰ ਸਾਹਿਬ, ਭੁਪਿੰਦਰ ਸਿੰਘ, ਭਿੰਦਾ ਸਿੰਘ। ਜਿਹੜੇ ਮੋਟਰਸਾਈਕਲ ਦੇ ਆਖੇਗਾ ਤੁੰਨੇ, ਅੱਜ ਗੋਰੇ ਨੂੰ ਗੱਡੀ ਦਿੱਤੀ ਜਾ ਰਹੀ ਹੈ। ਤੇ ਅਗਲੇ ਸਾਲ ਤੁੰਨੇ ਭਾਜੀ ਦਾ ਜਤਿੰਦਰ ਜੌਹਲ ਵੱਲੋਂ ਜਿਹੜੇ ਮੋਟਰਸਾਈਕਲ ਤੇ ਆਖੇਗਾ ਉਸੇ ਦੇ ਨਾਲ ਮਾਨ ਸਨਮਾਨ ਹੋ ਜੀ।
ਕਿ ਸੈਂਟਰ ਵੈਲੀ ਖੇਡ ਕਲੱਬ ਅਮਰੀਕਾ ਵੱਲੋਂ ਸਾਡਾ ਬਾਈ ਬਿੱਲਾ ਸੰਧੂ, ਡਾਲਾ ਨਿਊਯਾਰਕ, ਜੈ ਸੌਜਲਾ, ਟੋਨੀ ਧਾਲੀਵਾਲ, ਇਹ ਸਾਰੇ ਸਾਡੇ ਬਾਈ ਪਿੰਦੇ ਪੰਡੋਰੀ ਹੋਰਾਂ ਵੱਲੋਂ ਅੱਜ ਮੇਰੇ ਮਿੱਤਰੋ ਜੰਡੂ ਸੰਘੇ ਦੇ ਮੇਲੇ ਤੇ ਉਹ ਧਾਵੀ ਨੂੰ Scorpio N ਗੱਡੀ ਦਿੱਤੀ ਜਾ ਰਹੀ ਹੈ। ਜਤਿੰਦਰ ਜੌਹਲ ਨੇ ਹੁਣ ਤੱਕ ਤੇਈ ਗੱਡੀਆਂ ਵੰਡੀਆਂ, ਅੱਜ ਚੌਵੀਵੀਂ ਗੱਡੀ ਜਿਹੜੀ ਉਹ ਮਾਨ ਸਨਮਾਨ ਦੇ ਵਿੱਚ ਗੋਰੇ ਸਰਹਾਲੀ ਮੰਡ ਵਾਲੇ ਨੂੰ ਜੰਡੂ ਸੰਘੇ ਦੇ ਮੇਲੇ ਤੇ ਦਿੱਤੀ ਜਾ ਰਹੀ ਹੈ। ਅਮਰੀਕਾ ਦੇ ਵਿੱਚ ਰਹਿੰਦਾ ਹੈ, ਖੇਡ ਕਬੱਡੀ ਦਾ ਵੱਡਾ ਪ੍ਰਮੋਟਰ। ਮੈਂ ਬੇਨਤੀ ਕਰਦਾ ਸਾਡੇ ਮਾਣਯੋਗ ਸਰਦਾਰ ਰਾਣਾ ਗੁਰਜੀਤ ਸਿੰਘ ਜੀ।
ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਕਪੂਰਥਲਾ, ਗੋਰੇ ਦੇ ਬਾਪੂ ਜੀ ਪਹੁੰਚੋ। ਰਾਣਾ ਜੀ ਦੇ ਨਾਲ ਸਾਡੇ ਲਾਡੀ ਜੀ, ਉਹਨਾਂ ਦੇ ਨਾਲ ਗੁਰਪ੍ਰੀਤ ਜੀ, ਉਹਨਾਂ ਦੇ ਤਾਇਆ ਜੀ, ਉਹਨਾਂ ਦੇ ਨਾਲ ਜਤਿੰਦਰ ਜੀ ਮਨਿਹਾਸ, ਸੁਰਿੰਦਰ ਕੋਟਲੀ ਜੀ ਐਮਐਲਏ ਸਾਹਿਬ, ਦਲਜੀਤ ਸਿੰਘ ਜੀ ਗਿਲਜੀਆਂ ਸਾਹਿਬ, ਹਰਜੀਤ ਸਿੰਘ ਜੀ ਡੀਐਸਪੀ ਸਾਹਿਬ, ਪਰਮਿੰਦਰ ਸਿੰਘ ਜੀ ਡੀਐਸਪੀ ਸਾਹਿਬ, ਸਾਡੇ ਮੇਜਰ ਸਿੰਘ ਜੀ ਢੱਡਾ ਐਸਪੀ ਸਾਹਿਬ, ਜਗਜੀਤ ਸਿੰਘ ਜੀ ਸਰੋਆ ਸਾਡੇ ਆਈਜੀ ਸਾਹਿਬ, ਉਹਨਾਂ ਨਾਲ ਡਾਕਟਰ ਪਰਮਾਰ ਜੀ। ਪਲੀਜ਼ ਆਓ ਸਾਰੇ ਜਣੇ ਇਕੱਠੇ ਹੋ ਕੇ ਪਲੇਅਰ ਨੂੰ ਕਬੱਡੀ ਦਿਓ। ਉਹਨਾਂ ਦੇ ਨਾਲ ਜੌਹਲ ਸਾਹਿਬ ਦੇ ਫਾਦਰ ਸਾਹਿਬ। ਖੁੱਲ ਜਾਓ ਮੇਰਾ ਵੀਰ, ਖੁੱਲ ਜਾਓ, ਖੁੱਲ ਜਾਓ।
ਖੇਡ ਕਬੱਡੀ ਦੇ ਕਹਿੰਦੇ ਧਾਕੜ ਪ੍ਰਮੋਟਰਾਂ ਨੇ ਜਤਿੰਦਰ ਯਾਲ ਅਮਰੀਕਾ, ਸੁਖਬੜਾ ਬਾਲਾ ਫਗਵਾੜਾ, ਢਾਲੀ ਵਾਲੇ ਮਿੰਟੂ ਕਾਕੀ ਵਾਲੇ, ਸੁੱਖਾ ਚੱਕਾ, ਜੈ ਸ਼ਾਜਲਾ, ਸੱਤਾ ਮਠੱਡਾ। ਉਹਦੀ ਸਾਡੇ ਵੀ ਧਾਲੀਵਾਲ ਦਾ ਬਹੁਤ ਵੱਡਾ ਰੋਲ ਹੈ। ਜਤਿੰਦਰ ਜਾਲ ਉਹਨਾਂ ਨੇ ਕਹਿੰਦੇ ਵੀ ਦੋ ਦਰਜਨ ਗੱਡੀਆਂ ਵੰਡ ਦਿੱਤੀਆਂ ਨੇ। ਦੁਆਬੇ ਵਾਲਿਆਂ ਦੇ ਕਹਿੰਦੇ ਰਿਕਾਰਡ ਬੋਲਦੇ ਨੇ, ਤਿੰਨ ਸੌ ਅੱਠ ਮੋਟਰਸਾਈਕਲ, ਨਗਦ ਰਾਸ਼ੀ ਦਾ ਤੇ ਕਹਿੰਦੇ ਪਤਾ ਹੀ ਨਹੀਂ ਵੀ ਜੱਟਾਂ ਨੇ ਕਿੰਨੀ ਵੰਡ ਦਿੱਤੀ ਹੈ। ਇਹ ਮਾਣ ਆ ਸਾਡੀ ਖੇਡ ਕਬੱਡੀ ਦੇ ਦੁਆਬੇ ਦੀ ਧਰਤੀ ਦੇ ਪ੍ਰਮੋਟਰ, ਜੋ ਕਹਿੰਦੇ ਆ ਉਹ ਕਰਦੇ ਆ,
ਉਹ ਕਰਦੇ ਆ। ਜ਼ਿਲ੍ਹੇ ਤਰਨਤਾਰਨ ਦਾ ਮਾਣ ਗੋਰਾ ਸਰਹਾਲੀ ਮੰਡ ਵਾਲਾ ਕੈਨੇਡਾ ਦੀ ਧਰਤੀ ਸਰੀ ਤੇ ਰਹਿੰਦਾ ਪੱਕੇ ਤੌਰ ਤੇ। ਸਰਦਾਰ ਪ੍ਰਤਾਪ ਸਿੰਘ ਜੀ ਫਾਦਰ ਸਾਹਿਬ ਨਾਲ ਨੇ, ਮਾਤਾ ਗੁਰਜੀਤ ਕੌਰ ਨਾਲ ਨੇ। ਗੋਰੇ ਸਰਹਾਲੇ ਦੀ ਜ਼ੋਰਦਾਰ ਤਾੜੀਆਂ ਮਾਰ ਦਿਓ ਵੀਰੋ।
ਜ਼ੋਰਦਾਰ ਤਾੜੀਆਂ ਮਾਰਦੇ। ਦਿਨ ਛੋਟੇ ਰਾਤਾਂ ਵੱਡੀਆਂ ਨੇ। ਓਏ ਖੇਡ ਪ੍ਰਮੋਟਰਾਂ ਨੇ ਕਬੱਡੀ ਚ ਖਿਡਾਰੀਆਂ ਨੂੰ ਦਿੱਤੀਆਂ ਗੱਡੀਆਂ ਨੇ, ਦਿੱਤੀਆਂ ਗੱਡੀਆਂ ਨੇ।
ਦਿੱਤੀਆਂ ਗੱਡੀਆਂ ਨੇ, ਦੁਆਬੇ ਦਾ ਧਾਕੜ ਪ੍ਰਮੋਟਰ ਹੈ ਜਤਿੰਦਰ ਜੌਹਲ। ਮਾਝਾ ਕਬੱਡੀ ਕਲੱਬ ਦੇ ਸਾਰੇ ਪ੍ਰਮੋਟਰਾਂ ਵੱਲੋਂ ਗੋਰੇ ਸਰਹਾਲੀ ਮੰਡ ਦਾ ਸਕਾਰਪੀਓ ਗੱਡੀ ਦੇ ਨਾਲ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ ਹੈ।
ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ, ਵੱਡੇ ਪੱਧਰ ਤੇ ਮਾਨ ਸਨਮਾਨ ਕੀਤਾ ਜਾ ਰਿਹਾ।
ਨਾਲ ਗੁਰਜੀਤ ਰਾਣਾ ਜੀ, ਦੋ ਮਿੰਟ ਜੀ। ਮਾਤਾ ਜੀ ਗੁਰਜੀਤ ਕੌਰ ਨਾਲ ਨੇ, ਗੋਰੇ ਵੀਰ ਦੇ ਵਾਈਫ ਜੀ ਵੀ ਨਾਲ ਨੇ ਤੇ ਪਿਤਾ ਸਰਦਾਰ ਭਾਬੀ ਜੀ, ਸੋਰੀ ਵੀਰ ਜੀ, ਭਾਬੀ ਜੀ ਨਾਲ ਨੇ ਤੇ ਪਿਤਾ ਪ੍ਰਤਾਪ ਸਿੰਘ ਜੀ ਮੰਡ, ਜ਼ਿਲ੍ਹਾ ਤਰਨਤਾਰਨ, ਮਾਝੇ ਦੇ ਮਝੈਲ ਗੋਰੇ ਸਰਹਾਲੀ ਮੰਡ ਵਾਲੇ ਦਾ ਜਤਿੰਦਰ ਜੌਹਲ ਮਾਝਾ ਕਬੱਡੀ ਕਲੱਬ ਦੇ ਸਾਰੇ ਪ੍ਰਮੋਟਰਾਂ ਵੱਲੋਂ ਵੱਡੀ ਗੱਡੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਬੋਲੇ ਸੋ ਨਿਹਾਲ।
ਜੁਗ ਜੁਗ ਜੀਣੇ ਖੇਡ ਕਬੱਡੀ ਦੇ ਪ੍ਰਮੋਟਰ, ਜਿਨ੍ਹਾਂ ਨੇ ਕਹਿੰਦੇ ਆਪਣੇ ਦਸਾਂ ਨਾਮਾਂ ਦੀ ਕਿਰਤ ਕਮਾਈ ਦੇ ਵਿੱਚੋਂ ਕਦੇ ਕਮੈਂਟੇਟਰਾਂ ਨੂੰ, ਕਦੇ ਖਿਡਾਰੀਆਂ ਨੂੰ ਮੇਰੇ ਵੀਰੋ ਵੱਡੀਆਂ ਗੱਡੀਆਂ ਦੇ ਕੇ ਵੱਡੇ ਮਾਨ ਸਨਮਾਨ ਦਿੱਤੇ ਨੇ। ਜਿਉਂਦੇ ਰਹਿਣੇ ਸਾਡੀ ਮਾਂ ਖੇਡ ਕਬੱਡੀ ਦੇ ਪ੍ਰਮੋਟਰ, ਜਿਨ੍ਹਾਂ ਨੇ ਕਹਿੰਦੇ ਬਹੁਤ ਸਾਰਿਆਂ ਦੀਆਂ ਰੀਝਾਂ ਪੂਰੀਆਂ ਕਰ ਦਿੱਤੀਆਂ। ਸੁੱਖ ਪੱਡਾ, ਮਿੰਟੂ ਕਾਸ਼ਤੀ ਵਾਲੇ, ਜੈ ਸੌਜਲਾ, ਸੱਤਾ ਬਠਿੰਡਾ, ਸੁੱਖਾ ਚੱਕਾ ਵਾਲਾ, ਇਸ ਤਰ੍ਹਾਂ ਮਾਝਾ ਕਬੱਡੀ ਕਲੱਬ ਵਾਲੇ ਸਾਰੇ ਪ੍ਰਮੋਟਰਾਂ ਨੇ ਰਲ ਮਿਲ ਕੇ ਗੋਰੇ ਸਰਹਾਲੀ ਮੰਡ ਵਾਲੇ ਦਾ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਕਿ ਦਿਨ ਛੋਟੇ ਰਾਤਾਂ ਵੱਡੀਆਂ ਨੇ, ਖੇਡ ਪ੍ਰਮੋਟਰਾਂ ਨੇ ਖਿਡਾਰੀਆਂ ਨੂੰ ਵੱਡੀਆਂ ਦਿੱਤੀਆਂ ਦਿੱਤੀਆਂ ਨੇ।
ਗੱਡੀਆਂ ਨੇ, ਕਿਆ ਬਾਤ ਹੈ, ਖੇਡ ਪ੍ਰਮੋਟਰਾਂ ਨੇ ਵੰਡੀਆਂ ਗੱਡੀਆਂ ਨੇ। ਜਤਿੰਦਰ ਜੌਲ ਅਮਰੀਕਾ, ਮਿੱਟੂ ਕਸ਼ਤੀਵਾਲ, ਕਮਲ ਮਨਜੋਤ ਨਿਊਜ਼ੀਲੈਂਡ, ਮਾਝੇ ਦੇ ਸਾਰੇ ਖੇਡ ਪ੍ਰਮੋਟਰ, ਸੁਖ ਪੱਡਾ America, centre valley kabaddi club America, Billa Sandhu Dala New Zealand, Jai Saujla, Tony Dhaliwal, Pinda Pandori ਔਰ ਸਾਡੇ ਲਾਡੀ ਸ਼ੇਰਗਿੱਲ ਜੀ, ਸੁਖ ਪੱਡਾ, ਸਿਮਰਨ ਖੋਸਾ ਤੇ ਰਾਣਾ ਗੁਰਜੀਤ ਸਿੰਘ ਜੀ, ਜਿਨ੍ਹਾਂ ਨੇ ਵੱਡੀਆਂ ਗੱਲਾਂ ਅੱਜ ਦੇ ਮੇਲੇ ਤੇ ਕਰਵਾਈਆਂ। ਜਤਿੰਦਰ ਜੌਲ ਹੈ ਦਿਲਾਂ ਉੱਤੇ ਲਿਖਿਆ, ਖਾਸਾ ਜ਼ੋਰ ਲੱਗ ਜੂ ਮਟਾਉਣ ਵਾਸਤੇ, ਪੈਸੇ ਪੂਸੇ ਬਾਰੇ ਯਾਰੋ ਸੋਚੇ ਦੁਨੀਆ, ਉਹ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ, ਪੈਸੇ ਪੂਸੇ ਬਾਰੇ ਯਾਰੋ ਸੋਚੇ ਦੁਨੀਆ।
ਉਹ ਝੋਟਾ ਪੈਦਾ ਹੋਇਆ ਬਸ ਛਾਉਣ ਵਾਸਤੇ।
ਜਤਿੰਦਰ
ਲਓ, ਬਹੁਤ ਵੱਡੀ ਗੱਡੀ ਦੇ ਨਾਲ ਵੱਡਾ ਸਨਮਾਨ।
ਉਧਰ ਹਲਕਾ ਖਡੂਰ ਸਾਹਿਬ ਤੋਂ ਵਿਧਾਇਕ ਸਰਦਾਰ ਰਮਨਜੀਤ ਸਿੰਘ ਜੀ ਸਿੱਕੀ, ਇਸ ਇਲਾਕੇ ਦੇ ਵਧੀਆ ਆਲੂ ਉਤਪਾਦਕ ਨੇ, ਉਹਨਾਂ ਦੇ ਭਰਾ ਜਸਵਿੰਦਰ ਸਿੰਘ ਜੀ ਸੰਘਾ ਚੇਚੇ ਤੌਰ ਤੇ ਪੁੱਜੇ, ਉਹਨਾਂ ਦਾ ਧੰਨਵਾਦ ਕਰਦੇ ਆ। ਉਹ ਵਧਾਈਆਂ ਦੇ ਰਹੇ ਨੇ ਕਬੱਡੀ ਕੱਪ ਦੀਆਂ। ਰਣਜੀਤ ਪੀਏ ਤੇ ਰਮਨਜੀਤ ਸਿੰਘ ਜੀ ਸਿੱਕੇ, ਪਿਆਰ ਹੈ ਕਹਿੰਦੇ ਗੁਰਜੀਤ ਰਾਣੇ ਦੇ ਨਾਲ ਤੇ ਗੋਰੇ ਵੀਰ ਨੂੰ, ਗੋਰੇ ਵੀਰ ਦੇ ਪਰਿਵਾਰ ਨੂੰ। ਮਾਝੇ ਦੇ ਮਝੈਲ ਕੈਨੇਡਾ ਦੇ ਸਰੀ ਦੇ ਵਿੱਚ ਰਹਿੰਦਾ ਗੋਰਾ ਸਰਹਾਲੀ ਮੰਡ ਵਾਲਾ, ਉਹਨੂੰ ਫਿਰ ਤੋਂ ਢੇਰ ਸਾਰੀਆਂ ਮੁਬਾਰਕਾਂ। ਜਤਿੰਦਰ ਯੋਲ ਤੇ ਸੁੱਖ ਪੱਡਾ ਲਾਈ ਜੁੜ ਬੈਠੇ ਆ। ਤਿੰਨ ਸੌ ਅੱਠ ਮੋਟਰਸਾਈਕਲ ਤੇ ਦੋ ਦਰਜਨਾਂ ਗੱਡੀਆਂ ਦੀਆਂ ਆਹ ਖਿਡਾਰੀਆਂ ਨੂੰ, ਬੁਲਾਰਿਆਂ ਨੂੰ ਦਿੱਤੀਆਂ ਸਾਡੇ ਧਾਕੜ ਪ੍ਰਮੋਟਰਾਂ ਨੇ। ਬਹੁਤ ਬਹੁਤ ਧੰਨਵਾਦ ਕਰਦੇ ਆ। ਅਗਲੀ ਗੱਲ ਤੇ ਮੱਲੀਆਂ ਵਾਲੇ ਕਹਿਣਗੇ।
ਵਾਹਿਗੁਰੂ ਕਿ ਰੱਬ ਹੀ ਕਰਾਵੇ ਤਾਂ ਸਲਾਮਾਂ ਹੁੰਦੀਆਂ। ਜਦੋਂ ਚੰਗਾ ਸਮਾਂ ਮੇਰੇ ਮਿੱਤਰੋ ਆਉਂਦਾ ਤੇ ਦੁਨੀਆ ਦੇ ਵਿੱਚ ਫਿਰ ਪ੍ਰਸਿੱਧੀ ਮਿਲਦੀ ਹੈ। ਗੋਰਾ ਸਰਹਾਲੀ ਮੰਡ ਵਾਲਾ ਸੋਹਣਾ ਤੇ ਸੁਨੱਖਾ ਮੁੰਡਾ ਮਾਝੇ ਵਾਲਾ, ਜਿੱਦਾਂ ਦਾ ਮੁੰਡਾ ਆਪ ਆਏ ਉਦਾਂ ਦੇ ਪ੍ਰਮੋਟਰ, ਝੋਟੇ ਪ੍ਰਮੋਟਰਾਂ ਨੇ ਉਦਾਂ ਦੀ ਵੱਡੀ ਗੱਡੀ ਦੇ ਨਾਲ ਮਾਨ ਸਨਮਾਨ ਕੀਤਾ। ਜਤਿੰਦਰ ਯੌਲ ਜੱਟ ਜੰਡਿਆਲੇ ਦਾ, ਲਾਡਲਾ ਹੈ ਭਾਂਜਾ ਟਰੇਸੀ ਵਾਲੇ ਕਾਲੇ ਦਾ, ਵੱਡੇ ਮਾਣ ਵਾਲੀ ਗੱਲ ਹੈ। ਔਰ ਕਹਿੰਦੇ ਵੀ ਪਿੰਦਾ ਪੰਡੋਰੀ ਵਾਲਾ, ਉਹਦਾ ਵੀ ਅੱਜ ਵੱਡੇ ਕੱਪ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਜਤਿੰਦਰ ਜੌਹਲ ਜੱਟ ਜੰਡਿਆਲੇ ਦਾ, ਜਿਹਨੇ ਕਹਿੰਦੇ ਤਿੰਨ ਸੌ ਤੋਂ ਵੱਧ ਮੋਟਰਸਾਈਕਲ ਤੇ ਚੌਵੀ ਗੱਡੀਆਂ। ਅੱਜ ਸੋਲਾਂ ਨਵੰਬਰ ਗਵਾਹੀ ਭਰਦਾ ਅੱਜ ਦਾ ਦਿਨ ਇਹ ਮੇਰੇ ਮਿੱਤਰੋ ਵੀ ਦੁਨੀਆ ਦੇ ਵਿੱਚ ਨਾਂ ਬੋਲਦਾ, ਰਿਕਾਰਡ ਬੋਲ ਰਿਹਾ, ਆਪਣੇ ਰਿਕਾਰਡ ਆਪ ਬਣਾਉਂਦੇ ਆ। ਮੇਰੇ ਮਿੱਤਰੋ, ਆਪਣੇ ਆਪ ਵਿੱਚ ਇੱਕ ਮਿਸਾਲ ਹੈ। ਔਰ ਸਾਰੇ ਹੀ ਨਗਰ ਨਿਵਾਸੀਆਂ ਦਾ, ਜੰਡੂ ਸੰਘੇ ਦੇ ਸਾਰੇ ਸਤਿਕਾਰਯੋਗ ਵੀਰ ਹੈ। ਔਰ ਜਿੱਥੋਂ ਜਿੱਥੋਂ ਦੀ ਗੱਡੀ ਲੰਘਦੀ ਇੱਕ ਵਾਰੀ ਤਾੜੀਆਂ ਜ਼ਰੂਰ ਮਾਰਦਾ, ਕਿਉਂਕਿ ਸਕਾਰਪੀਓ ਐਨ ਦਾ ਅੱਜ ਕੱਲ੍ਹ ਟ੍ਰੈਂਡ ਹੈ, ਅੱਜ ਕੱਲ੍ਹ ਸਮਾਂ, ਅੱਜ ਕੱਲ੍ਹ ਦੌਰ ਹੈ। ਜੇ ਮੋਟਰ ਮੈਨੂੰ ਲੱਗਦਾ ਵੀ ਜਿੱਦਾਂ ਦਾ ਮੁੰਡਾ ਉਹਨਾਂ ਦੀ ਗੱਡੀ ਮਿਲ ਰਹੀ ਹੈ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦਾ। ਅੱਜ ਕਹਿੰਦੇ ਸਰਦਾਰ ਸਰਦਾਰ ਗੁਰਿੰਦਰਪਾਲ ਸਿੰਘ ਸੰਧਾ ਯਾਦਗਾਰੀ ਕਬੱਡੀ ਕੱਪ ਤੇ ਸਾਡੇ ਵੀਰ ਜੰਗ ਤੋਂ ਹਰ ਸਾਲ।
ਔਰ
ਬਹੁਤ ਬਹੁਤ ਧੰਨਵਾਦ ਸਾਡੇ ਗੁਰਵੀਰ ਸੰਘਾ, ਰਵਿੰਦਰ ਸੰਘਾ, ਰਵਿੰਦਰ ਸ਼ਰਮਾ ਲਾਲਾ ਜੀ ਤੇ ਚੇਤਨਪਾਲ ਹਨੀ ਹੋਣਾ ਦਾ ਇਹਨਾਂ ਕਹਿੰਦੇ ਬਹੁਤ ਵੱਡਾ ਧੰਨਵਾਦ ਹੈ। ਸਿੰਘ ਜੀ, ਪ੍ਰੋਫੈਸਰ ਸਾਹਿਬ, ਭੁਪਿੰਦਰ ਸਿੰਘ, ਭਿੰਦਾ ਸਿੰਘ, ਜ਼ਿੰਦਗੀ ਦਾ ਮਾਣ ਨੇ ਭਰਾ। ਆਓ ਜੀ, ground clear, ground clear.
ਦੋਨੇ Ground clear. ਲੈ ਬਈ, ਜਿੱਦਾਂ ਦੀ ਗੱਡੀ, ਜਿੱਦਾਂ ਦਾ ਮੁੰਡਾ, ਉਦਾਂ ਦੀ ਤਾੜੀ ਨਹੀਂ ਵੱਜੀ, ਉਦਾਂ ਦੀ ਤਾੜੀ ਨਹੀਂ ਵੱਜੀ। Ground clear. Gurdeep Singh ji chairman ਸਾਹਿਬ ਔਰ ਕਹਿੰਦੇ ਵੱਡੀਆਂ ਇਧਰ ਸਾਡਾ ਵੀਰ।